ਇਹ ਬਹੁਤ ਹੀ ਥੱਲੇ ਜਿਹੜਾ ਸਾਡਾ ਛੋਟਾ ਕਿਸਾਨ ਛੋਟਾ ਮਿਹਨਤਕਸ਼ ਉਹ ਤੋਂ ਲੈ ਕੇ ਵੱਡੇ ਤੱਕ ਜਿਹੜੇ ਵੱਡੇ ਬਾਗਵਾਨੀ ਆ بڑے بڑے ਜਿਹਨਾਂ ਦੇ ਫਾਰਮ ਨੇ ਉਹਨਾਂ ਨਾਲ ਜੁੜਿਆ ਹੋਇਆ ਤੇ ਇਹਦੇ ਵਿੱਚ ਅਸੀਂ ਡਿਸਟ੍ਰਿਕਟ ਲੈਵਲ ਤੋਂ ਬਲਾਕ ਲੈਵਲ ਤੱਕ ਇਹਦੇ ਕਿਉਂਕਿ ਹਰ ਜਗ੍ਹਾ ਦੀ ਅਲੱਗ ਖਾਸੀਅਤਾਂ ਕਿਤੇ ਕੋਈ ਫਰੂਟ ਹੁੰਦਾ ਹੈ ਕਿਤੇ ਕੋਈ ਵੈਜੀਟੇਬਲਸ ਹੁੰਦੀਆਂ ਹਨ ਜੀ ਕਿਤੇ ਕਤੇ ਕੋਈ ਮਖਾਣਾ ਤੁਸੀਂ ਜਾਣਦੇ ਹੋ ਅੱਜ ਜੇ ਉਹਦੀ ਉਹ ਚੰਗੀ ਤਰ੍ਹਾਂ ਜਿਵੇਂ ਕੱਲ ਕੈबिनेट ਮੰਤਰੀ ਨੇ ਕਿਹਾ ਸੀ ਵੀ ਉਹਦੀ ਅਸੀਂ ਚੰਗੀ ਪੈਕਿੰਗ ਕਰਕੇ ਚੱਗਾ ਦੁਨੀਆ ਤੇ ਦਿਖਾ ਦਈਏ ਤਾਂ ਇਹਦੀਆਂ ਸੈਲਫ ਐਂਡ ਗਰੁੱਪ ਨੇ ਛੋਟੇ ਛੋਟੇ ਬਣੇ ਆ ਜਿਹੜੇ ਮਰਬਿਆਂ ਦਾ ਕੰਮ ਕਰਦੇ ਆ ਥੱਲੇ ਚਟਨੀਆਂ ਦਾ ਕੰਮ ਕਰਦੇ ਨੇ ਥੱਲੇ ਫੂਡ ਪ੍ਰੋਸੈਸਿੰਗ ਤਾਂ ਜਿੰਨਾ ਅੱਜ ਜ਼ਮਾਨਾ ਹੀ ਜਿਹੜੀਆਂ ਮਾਈਕਰੋ ਫੈਮਿਲੀਜ਼ ਆ ਗਈਆਂ ਨਾ ਜਦੋਂ ਦੀਆਂ ਜਦੋਂ ਉਹਦੇ ਛੋਟੇ ਛੋਟੇ ਪਰਿਵਾਰ ਬਣਨ ਲੱਗੇ ਉਦੋਂ ਬਾਅਦ ਇਹ ਫੂਡ ਪ੍ਰੋਸੈਸਿੰਗ ਦਾ ਕੰਮ ਬਹੁਤ ਵੱਧ ਗਿਆ ਬਦੋਂ ਤੁਸੀਂ ਦੇਖੋ ਹਰ ਬੰਦਾ ਬਹੁਤ ਘੱਟ ਜਿਹੜਾ ਹੈ ਤਿੰਨ ਟਾਈਮ ਦੀ ਰੋਟੀ ਘਰੇ ਬਾਂਦੀ ਆ ਤੇ ਜ਼ਰੂਰ ਬਾਹਰੋਂ ਜਿਹੜੀਆਂ ਚੀਜ਼ਾਂ ਐ ਉਹ ਖਰੀਦ ਕੇ ਘਰੇ ਚਾਹੇ ਉਹ ਮੰਗਾਈਆਂ ਜਾਣ ਚਾਹੇ ਉਹ ਫ੍ਰੀਜ਼ਰ ਚਾਹੇ ਫ੍ਰਿਜ ਰੱਖੀਆਂ ਜਾਂ ਇਸ ਕਰਕੇ ਫੂਡ ਪ੍ਰੋਸੈਸਿੰਗ ਬਹੁਤ ਇੰਪੋਰਟੈਂਟ ਮਹਿਕਮਾ ਐ ਤੇ ਇਹਦੇ ਵਿੱਚ ਮੈਂ ਕੈਬਨਿਨ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਪਾਸਵਾਲ ਸਾਹਿਬ ਨਾਲ ਇਹ ਪ੍ਰਾਈਮ ਮਿੰਿਸਟਰ ਸਾਹਿਬ ਤੋਂ ਕਿਉਂਕਿ ਉਹਨਾਂ ਨੇ ਜ਼ਿੰਮੇਵਾਰੀ ਇਸੇ ਕਰਕੇ ਦਿੱਤੀ ਆ ਜੈਪਾਸਵਾਨ ਸਾਹਿਬ ਨੂੰ ਚਾਹ ਮੈਂ ਪੰਜਾਬ ਨਾਲ ਸੰਬੰਧਿਤ ਹੋਵਾ ਇਹਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਜਦੋਂ ਬਜਟ ਹੋਏਗਾ ਤੁਸੀਂ ਦੇਖੋਗੇ ਅਸੀਂ ਇਹਨੇ ਵੀ ਬਜਟ ਵੀ ਜਿਹੜਾ ਇਹ ਹੋਰ ਵਧਾਵਾਂਗੇ ਇਹਦੇ ਵਿੱਚ ਬੜੀਆਂ ਸਬਸਿਡੀਆਂ ਨੇ ਥੱਲੇ ਜਿਹੜੇ ਕੰਮ ਕਰਨਾ ਚਾਹੁੰਦੇ ਆ ਛੋਟੇ ਛੋਟੇ ਯੂਨਿਟ ਲਾਉਣਾ ਚਾਹੁੰਦੇ ਆ ਉਹਨਾਂ ਨੂੰ ਸਹਾਇਕ ਧੰਦਾ ਉਹਨਾਂ ਦਾ ਬਣ ਸਕੇ ਹੁਣ ਦੇਖੋ ਇੱਕ ਗੱਲ ਜੇ ਕੋਈ ਛੋਟੀ ਕਿਸੇ ਦੀ ਦੁਕਾਨ ਚਾਹੇ ਕੋਈ ਮਜ਼ਦੂਰ ਆ ਉਹ ਰੋਜ਼ ਆਪਣੀ ਜੇਬ ਪੈਸੇ ਨਾਲ ਭਰ ਕੇ ਲੈ ਕੇ ਆਉਂਦਾ ਇੱਕ ਕਿਸਾਨ ਆ ਜਿਹਨੂੰ 6 ਮਹੀਨੇ ਬਾਅਦ ਅੱਜ ਜ਼ਮੀਨ ਕਿੰਨੀ ਆ ਕੀਲਾ 2 ਕੀਲੇ 3 4 5 ਐਨੀ ਲੈਂਡ ਹੋਲਡਿੰਗ ਤੇ ਜੇ ਉਹ 6 ਮਹੀਨੇ ਅੜੀਕ ਦਾੜ ਕੇ ਕੋਲੋਂ ਤਾਂ ਪਹਿਲਾਂ ਹੀ ਉਹਨੇ ਸਾਰਾ ਕੁਝ ਮੁਕਾਇਆ ਹੁੰਦਾ 6 ਮਹੀਨੇ ਬਾਅਦ ਉਹ ਪੈਸੇ ਉਹਦੇ ਆਉਂਦੇ ਉਹ ਮੁੱਕੇ ਹੁੰਦੇ ਆ ਇਹਦੇ ਨਾਲ ਅਸੀਂ ਇਹ ਕਰ ਸਕਦੇ ਆ ਵੀ ਇੱਕ ਫੈਮਿਲੀ ਆ ਜਿਹੜੀ ਉਹ ਕਿਉਂ ਨਾ ਅੱਜ ਬੀਬੀ ਕੌਰ ਨੇ ਆ ਕੈਪਸਿਕਮ ਚੰਗਾ ਇੱਕ ਅੱਜ ਸ਼ਿਮਲਾ ਮਿਰਚ ਜਿਹਨੂੰ ਕਹਿੰਦੇ ਆ ਇਹ ਛੋਟੀਆਂ ਛੋਟੀਆਂ 2 2 ਕੀਲੇ ਚ ਲੋਕ ਸਬਜ਼ੀਆਂ ਵੇਚਦੇ ਆ ਤੇ ਰੋਜ਼ ਜੀਬ ਚ ਪੈਸੇ ਪਾਰ ਕੇ ਆਉਂਦੇ ਆ ਤੇ ਅਸੀਂ ਅੱਜ ਇੱਕ ਬੱਦੀ ਹੈ ਇੱਕ ਕਾਲਾ ਅੰਬਾ ਉੱਥੇ ਇੰਨੀਆਂ ਦਵਾਈਆਂ ਦੀਆਂ ਫੈਕਟਰੀਆਂ ਹੋ ਗਈਆਂ ਜਿਹਦੇ ਨਾਲ ਦੁਨੀਆ ਚ ਸਪਲਾਈ ਕਰਦੇ ਤੇ ਪੰਜਾਬ ਚ ਅਸੀਂ ਕਿਉਂ ਨਹੀਂ ਆ ਲੁਧਿਆਣੇ ਆ ਐਡਾ ਵੱਡਾ ਜਿਹੜਾ ਇਹ ਇੱਕ ਹੱਬ ਬਣਾਇਆ ਸੀ ਟਰਸਟ ਬਣਾਇਆ ਸੀ ਜਿਸ ਚ ਮੈਗਾ ਫੂਡ ਪਾਰਕ ਜਿਹੜੇ ਪ੍ਰਧਾਨ ਮੰਤਰੀ ਨੇ ਦਿੱਤੇ ਸੀ ਉਹ ਮੈਗਾ ਫੂਡ ਪਾਰਕ ਜਿਹੜੇ ਆ ਇੱਕ ਲੁਧਿਆਣੇ ਚ ਵੀ ਪਰ ਉਹ ਅੱਗੇ ਜਿਹੜਾ ਜਿੰਨਾ ਉਹਨੂੰ ਚੱਲਣਾ ਚਾਹੀਦਾ ਸੀ ਉਹ ਨਹੀਂ ਚੱਲਿਆ ਇਸ ਕਰਕੇ ਪਹਿਲਾਂ ਮੈਗਾ ਫੂਡ ਪਾਰਕ ਵੀ ਉਹਨਾਂ ਨੂੰ ਵੀ ਪ੍ਰਮੋਟ ਕਰਾਂਗੇ ਉਹਨਾਂ ਨੂੰ ਵੀ ਦੇਖਾਂਗੇ ਵੀ ਕੀ ਹਾਲਾਤ ਨੇ ਕੋਈ ਜਿਹੜੇ ਐਮੀ ਵੱਡੇ ਵੱਡੇ ادارے ਉੱਥੇ ਪਲਾਟ ਲੈ ਕੇ ਤਾਂ ਨਹੀਂ ਬੈਠੇ ਉਹਨਾਂ ਨੇ ਅੱਗੇ ਉਹ ਚ ਕੰਮ ਸ਼ੁਰੂ ਕੀਤਾ ਕਿ ਨਹੀਂ ਸ਼ੁਰੂ ਕੀਤਾ ਨਹੀਂ ਉਹਨੂੰ ਨਵੇਂ ਸਿਰਿਓਂ ਦੁਬਾਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਉੱਥੇ ਜਿਹੜੇ ਫੂਡ ਪਾਰਕ ਦੇ ਵਿੱਚ ਉਹਨਾਂ ਨੂੰ ਪਲਾਟ ਉਹਨਾਂ ਨੂੰ ਦਵਾਂਗੇ ਤੇ ਠੰਡੇ ਮੈਂ ਜਿਵੇਂ ਤੁਹਾਨੂੰ ਦੱਸਿਆ ਸਬਸਿਡੀਆਂ ਦੇ ਕੇ ਪੈਸਾ ਦੇ ਕੇ ਇੱਕ ਗਰੁੱਪ ਬਣਾ ਕੇ ਜਿਵੇਂ ਕੀ ਕੰਮ ਕਰਨਾ ਚਾਹੁੰਦੀ ਆ ਬਹੁਤ ਸਾਰੀਆਂ ਲੀਡੀਆਂ ਨੇ ਮਾਮਾ ਪੈਣਾ ਨੇ ਸਾਡੀਆਂ ਉਹ ਬਹੁਤ ਕੰਮ ਕਰ ਸਕਦੀਆਂ ਇਹਦੇ ਵਿੱਚ ਉਹਨਾਂ ਨੂੰ ਪਿੰਡ-ਪਿੰਡ ਜਿਹੜਾ ਜਾ ਕੇ ਉਹਦੇ ਨਾਲ ਜੋੜਾਂਗੇ ਤੇ ਬਾਕੀ ਹਰ ਡਿਸਟ੍ਰਿਕਟ ਲੈਵਲ ਤੇ ਜਿਵੇਂ ਸੈਂਟ੍ਰਿਕ ਦਾ ਹੈ ਸਾਡੇ ਮਾਲਟਾ ਸੰਤਰਾ ਕਿਨੂ ਉਹਦੇ ਅਲੱਗ ਪ੍ਰੋਸੈਸਿੰਗ ਯੂਨਿਟ ਲੱਗ ਸਕਦੇ ਆ ਉਦੋਂ ਬਾਅਦ ਜੇ ਗੱਲ ਕਰੀਏ ਕਿਸੇ ਪਾਸੇ ਸਾਡੇ ਲੀਚੀ ਆ ਕਿਸੇ ਪਾਸੇ ਸਾਡੇ ਆਮ ਕਿਸੇ ਪਾਸੇ ਸਾਡੇ ਕੇਲਾ ਇਹ ਸੇ ਇਹ ਜਿਹੇ ਫਰੂਟ ਨੇ ਜਿਨ੍ਹਾਂ ਦੇ ਨਾਲ ਬੜਾ ਜੁੜ ਸਕਦਾ ਪੰਜਾਬ ਚ ਪਹਿਲਾਂ ਹੀ ਸਾਡੇ ਰਾਣਾ ਗੁਰਜੀਤ ਉਹ ਨਹੀਂ ਨੇ ਜਾਂ ਨੈਚਰ ਫਾਰਮ ਨੇ ਹੋਰ ਬੜੇ ਨੇ ਐਸੇ ਜਿਨ੍ਹਾਂ ਨੇ ਅੱਗੇ ਜੇ ਟਮਾਟਰ ਦਾ ਕੰਮ ਕੀਤਾ ਤਾਂ ਉਹਦੇ ਨਾਲ ਕਿੰਨੀਆਂ ਸੌਸ ਦੇ ਬੜੇ-ਵੱਡੇ ਯੂਨਿਟ ਜਿਹੜੇ ਬਣੇ ਆ ਇਹ ਕਾਲੂ ਦੀ ਗੱਲ ਕਰੀਏ ਇੱਕ ਚਿਪਸ ਦਾ ਪੈਕੇਟ ਜਗ੍ਹਾ ਦੇਖ ਕੇ ਜੇ 50 ਰੁਪਏ ਦਾ 100 ਰੁਪਏ ਦਾ ਵੀ ਹੈ ਤੇ ਕਿਉਂ ਨਾ ਇਹੋ ਜੇ ਕੰਮ ਅਸੀਂ ਸ਼ੁਰੂ ਕਰਵਾਈਏ ਇਹ ਥੋੜਾ ਮੈਂ ਨਹੀਂ ਇਹ ਕਹਿੰਦਾ 10 ਸਾਲ ਤੋਂ ਵੱਧ ਇਹਦੇ ਵਿੱਚ ਹੋਰ ਧਿਆਨ ਦੇਣ ਦੀ ਲੋੜ ਆ ਉਹ ਧਿਆਨ ਆ ਜਿਹੜਾ ਮੰਤਰੀ ਜੀ ਨਾਲ ਰਲ ਕੇ ਪੀਐਮ ਸਾਹਿਬ ਤੱਕ ਪਹੁੰਚਾਵਾਂਗੇ ਉਹਦੇ ਲਈ ਬਕਤਬਦ ਬਜਟ ਤੇ ਮੈਂ ਵੀ ਪੰਜਾਬ ਦੀ ਜ਼ਿੰਮੇਵਾਰੀ ਆ ਅੱਜ ਪੰਜਾਬ ਦਾ ਕਿਸਾਨ ਬੜਾ ਵੱਡੀਆਂ ਮੁਸੀਬਤਾਂ ਚ ਹਲ ਫਸਿਆ ਹੋਇਆ ਉਹਦੇ ਲਈ ਕਿੰਨਾ ਇਹਦੇ ਵਿੱਚੋਂ ਅਸੀਂ ਲਾਭ ਦੇ ਸਕਦੇ ਆ ਕਿੰਨੀਆਂ ਅਸੀਂ ਆਉਣ ਵਾਲੇ ਦਿਨਾਂ ਚ ਜਿਸ ਤਰੀਕੇ ਨਾਲ ਪੰਜਾਬ ਦਾ ਛੋਟਾ ਕਿਸਾਨ ਚਾਹੁੰਦਾ ਹੈ ਵੀ ਉਹਦੇ ਲਈ ਕੋਈ ਸਕੀਮ ਇਹਦੇ ਵਿੱਚ ਬਣੇ ਉਹ ਆਉਣੇ ਆਉਣ ਵਾਲੇ ਬਜਟ ਚ ਆਉਣ ਵਾਲੇ ਜਿਹੜੀ ਕੈਬਨਿਟ ਚਾ ਉਹ ਤਵੀਜ ਰੱਖਾਂਗੇ ਤੇ ਮੈਨੂੰ ਭਰੋਸਾ ਹੈ ਅਸੀਂ ਕਿਸਾਨ ਦੀਆਂ ਉਹਨੂੰ ਇਸ ਕਰਜ਼ੇ ਦੀ ਮੁਸ਼ਕਲ ਚੋਂ ਇਹ ਮਹਿਕਮੇ ਨਾਲ ਉਹਨਾਂ ਨੂੰ ਕੱਢ ਸਕਾਂਗਾ